ਹਾਂਜੀ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਣਾਵਾਂਗੇ ਮੂਲੀ ਵਾਲੇ ਪਰਾਂਠੇ। ਇਹਦੇ ਵਾਸਤੇ ਆਪਾਂ ਦੋ ਮੂਲੀਆਂ ਕੱਦੂਕਸ ਕੀਤੀਆਂ। ਕੱਦੂਕਸ ਕਰਕੇ ਇਹਦੇ ਵਿੱਚ ਅੱਧਾ ਚਮਚ ਨਮਕ ਪਾ ਕੇ ਮਿਕਸ ਕਰਕੇ ਆਪਾਂ ਇਹਨਾਂ ਨੂੰ ਇੱਕ ਸਾਈਡ ਤੇ ਰੱਖਾਂਗੇ ਤੇ ਆਪਾਂ ਗੁੰਨਾਂਗੇ ਆਟਾ। ਆਟਾ ਆਪਾਂ ਇਸ ਤਰ੍ਹਾਂ ਦਾ ਗੁੰਨਣਾ ਹੈ ਕਿ ਜਿਵੇਂ ਕਿ ਨਾ ਹੀ ਜ਼ਿਆਦਾ ਸਖਤ ਗੁੰਨਣਾ ਹੈ ਤੇ ਨਾ ਹੀ ਜ਼ਿਆਦਾ ਨਰਮ ਗੁੰਨਣਾ ਹੈ। ਨੋਰਮਲ ਜਿਹਾ ਆਟਾ ਗੁੰਨਾਂਗੇ। ਆਟਾ ਗੁੰਨਣ ਵਾਸਤੇ ਆਪਾਂ ਨੂੰ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਤੇ ਮਸਲਾਂਗੇ। ਮਸਲ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਉੱਤੇ ਮੁੱਕੀ ਦੇ ਕੇ ਆਪਾਂ ਇਹਨੂੰ ਫਿਰ ਪਾਣੀ ਲਾਵਾਂਗੇ ਥੋੜ੍ਹਾ ਜਿਹਾ। ਪਾਣੀ ਲਾਉਣ ਤੋਂ ਬਾਅਦ ਇਹਦੇ ਉੱਤੇ ਆਪਾਂ ਕੱਪੜਾ ਪਾ ਕੇ ਫਿਰ ਆਪਾਂ ਇਹਨੂੰ ਇੱਕ ਸਾਈਡ ਤੇ ਰੱਖਾਂਗੇ। ਜਿਹੜੀਆਂ ਆਪਾਂ ਮੂਲੀਆਂ ਇੱਕ ਸਾਈਡ ਤੇ ਰੱਖੀਆਂ ਸੀ, ਉਹਦੇ ਵਿੱਚ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਦਾ ਹੁਣ ਆਪਾਂ ਸਾਰਾ ਪਾਣੀ ਕੱਢਾਂਗੇ। ਪਾਣੀ ਕੱਢਣ ਤੋਂ ਬਾਅਦ ਆਪਾਂ ਇਹਨੂੰ ਕਿਸੇ ਦੂਜੇ ਭਾਂਡੇ ਵਿੱਚ ਪਾਵਾਂਗੇ। ਇਹਦੇ ਵਿੱਚ ਹੁਣ ਆਪਾਂ ਦੋ ਛੋਟੇ ਚਮਚ ਹਰੀ ਮਿਰਚ ਪਾਵਾਂਗੇ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸੁੱਕਾ ਧਨੀਏ ਦਾ ਪਾਊਡਰ, ਨਮਕ ਸਵਾਦ ਅਨੁਸਾਰ, ਜੀਰਾ ਥੋੜ੍ਹਾ ਜਿਹਾ ਪਾਵਾਂਗੇ, ਗਰਮ ਮਸਾਲਾ, ਬਰੀਕ ਕੱਟਿਆ ਹੋਇਆ ਧਨੀਆ। ਮਿਕਸ ਕਰਾਂਗੇ ਚੰਗੀ ਤਰ੍ਹਾਂ। ਜਿਹੜਾ ਆਪਾਂ ਆਟਾ ਰੱਖਿਆ ਸੀ ਗੁੰਨ ਕੇ, ਉਹ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਫਿਰ ਦੁਬਾਰਾ ਮਸਲਾਂਗੇ। ਦੋ ਤਿੰਨ ਵਾਰੀ ਆਪਾਂ ਇਹਨੂੰ ਮਸਲਾਂਗੇ। ਮਸਲ ਕੇ ਹੁਣ ਆਪਾਂ ਇਹਨੂੰ ਨਰਮ ਹੋ ਗਿਆ ਤੇ ਹੁਣ ਆਪਾਂ ਇਹਨੂੰ ਕਿਸੇ ਡੱਬੀ ਦੇ ਵਿੱਚ ਪਾਵਾਂਗੇ। ਇਹ ਹੁਣ ਆਪਾਂ ਡੱਬੀ ਦੇ ਵਿੱਚ ਪਾ ਲਿਆ ਆਟਾ। ਹੁਣ ਆਪਾਂ ਕਰਾਂਗੇ ਛੋਟੇ ਛੋਟੇ ਦੋ ਪੇੜੇ। ਛੋਟੇ, ਨਾ ਜ਼ਿਆਦਾ ਵੱਡੇ ਨਹੀਂ ਕਰਨੇ, ਕਿਉਂਕਿ ਪਰੌਂਠੇ ਵਾਸਤੇ ਛੋਟੇ ਛੋਟੇ ਪੇੜੇ ਹੀ ਵਧੀਆ ਲੱਗਦੇ ਨੇ। ਪੇੜੇ ਕਰਕੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਸਟਫਿੰਗ ਬਣਾ ਕੇ ਰੱਖੀ ਹੋਈ ਹੈ, ਉਹ ਇਹਦੇ ਵਿੱਚ ਆਪਾਂ ਭਰਾਂਗੇ। ਜਿਹੜੀ ਆਪਾਂ ਇਹਦੇ ਵਿੱਚ ਸਟਫਿੰਗ ਭਰਨੀ ਹੈ, ਉਹ ਜ਼ਿਆਦਾ ਨਹੀਂ ਪਾਣੀ, ਕਿਉਂਕਿ ਜ਼ਿਆਦਾ ਵੀ ਫਿਰ ਨਹੀਂ ਵਧੀਆ ਲੱਗਦੀ, ਥੋੜ੍ਹੀ ਜਿਹੀ ਉਹ ਤਾਂ ਵੀ। ਹੁਣ ਆਪਾਂ ਇਹਨੂੰ ਉੱਤੋਂ ਬੰਦ ਕਰਾਂਗੇ ਚੰਗੀ ਤਰ੍ਹਾਂ। ਬੰਦ ਕਰਕੇ ਚਾਰ ਚੁਫੇਰੇ ਆਪਾਂ ਅੰਗੂਠੇ ਦੀ ਸਹਾਇਤਾ ਨਾਲ ਇਸ ਤਰ੍ਹਾਂ ਬੰਦ ਕਰ ਲੈਣਾ ਹੈ। ਬੰਦ ਕਰਨ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਸੁੱਕਾ ਧੂੜਾ ਲਾ ਕੇ ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਵੇਲ ਲੈਣਾ ਹੈ। ਵੇਲਣਾ ਆਪਾਂ ਪੋਲੇ ਹੱਥਾਂ ਦੇ ਨਾਲ ਹੈ, ਕਿਉਂਕਿ ਜੇ ਆਪਾਂ ਜ਼ਿਆਦਾ ਦਬਾਅ ਪਾ ਕੇ ਉੱਪਰ ਵੇਲਾਂਗੇ ਤੇ ਆਪਣਾ ਪਰੌਂਠਾ ਹੈ ਜਿਹੜਾ ਉਹ ਫਟ ਵੀ ਸਕਦਾ ਹੈ।
ਪੋਲੇ ਪੋਲੇ ਹੱਥਾਂ ਦੇ ਨਾਲ ਆਪਾਂ ਪਾਸਾ ਪਲਟ ਕੇ ਫੇਰ ਆਪਾਂ ਫੇਰਨਾ ਹੈ ਉੱਪਰ ਵੇਲਣਾ। ਤੇ ਇਸ ਤਰ੍ਹਾਂ ਆਪਾਂ ਹੌਲੀ ਹੌਲੀ ਗੋਲ ਬਣਾਵਾਂਗੇ। ਵੇਖੋ ਤੇ ਕਿੰਨਾ ਸੋਹਣਾ ਗੋਲ ਬਣਿਆ ਹੈ। ਤੇ ਹੁਣ ਆਪਾਂ ਇਸ ਨੂੰ ਤਵੇ ਦੇ ਉੱਪਰ ਪਾਵਾਂਗੇ ਨੇੜਿਓਂ ਕਰਕੇ। ਤੇ ਵੇਖੋ, ਹੁਣ ਆਪਾਂ ਪਾਸਾ ਪਲਟ ਕੇ ਉੱਪਰ ਇਹਦੇ ਕੋਈ ਵੀ ਦੇਸੀ ਘਿਓ ਜਾਂ ਆਪਾਂ ਰਿਫਾਈਂਡ ਲਾ ਸਕਦੇ ਹਾਂ। ਮੈਂ ਇੱਥੇ ਰਿਫਾਈਂਡ ਲਾਵਾਂਗੀ, ਤੁਸੀਂ ਚਾਹੋ ਤੇ ਦੇਸੀ ਘਿਓ ਵੀ ਲਗਾ ਸਕਦੇ ਹੋ। ਪਾਸਾ ਪਲਟ ਕੇ ਦਬਾਵਾਂਗੇ ਆਪਾਂ ਹੌਲੀ ਹੌਲੀ ਇਹਦੇ ਉੱਪਰ। ਹੁਣ ਆਪਾਂ ਦੂਜੀ ਸਾਈਡ ਵੀ ਘਿਓ ਲਗਾਵਾਂਗੇ। ਤੇ ਵੇਖੋ ਕਿੰਨਾ ਸੋਹਣਾ ਪਰੌਂਠਾ ਬਣ ਕੇ ਤਿਆਰ ਹੈ। ਜੇ ਤੈਨੂੰ ਇਹ ਵਧੀਆ ਲੱਗਿਆ ਹੋਏ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਰਨਾ ਨਾ ਭੁੱਲਿਓ ਤੇ ਬਣਾ ਕੇ ਦੱਸਿਓ ਕਿਵੇਂ ਦਾ ਇਹ ਬਣਿਆ।